ਭਾਈ ਨਮਸਕਾਰ ਜੀ, ਮੈਂ ਰਵਿੰਦਰ ਸ਼ਰਮਾ, ਸਨ ਆਫ ਬੋਧਰਾਜ, ਪੁੱਤਰ ਮੇਰਾ ਸ਼ਿਵਮ ਸ਼ਰਮਾ, ਇਹ ਮੇਰੇ ਬ੍ਰਦਰ ਜੀ, ਕੋਚ ਸਾਹਿਬ ਜੀ, ਰਵਿੰਦਰ ਖੰਨਾ ਜੀ। ਇਹਨਾਂ ਦੀ ਬਦੌਲਤ ਮੈਂ ਇਹ ਬੱਚਾ ਸੈਂਟਰ ਵਿੱਚ ਪਾਇਆ ਸੀ। ਮੈਂ ਖੁਦ ਥੋੜ੍ਹੀ ਬਹੁਤੀ ਭਲਵਾਨੀ ਕਰਦਾ ਰਿਹਾ ਸੀ, ਮੈਨੂੰ ਸ਼ੌਂਕ ਹੀ ਬਹੁਤ ਜ਼ਿਆਦਾ। ਕੁਛ ਇੱਦਾਂ ਹੀ ਕੁਛ ਹਾਲਾਤਾਂ ਕਰਕੇ ਮੈਂ ਨਹੀਂ ਅੱਗੇ ਵਧ ਸਕਿਆ ਤੇ ਮੇਰਾ ਸ਼ੌਂਕ ਹੀ ਕਿ ਮੈਂ ਆਪਣਾ ਇੱਕ ਬੱਚਾ ਵਧੀਆ ਤਰੀਕੇ ਨਾਲ ਦੇਸ਼ ਦੇ ਜਾਂ ਆਪਣੇ ਵਧੀਆ ਤਰੀਕੇ ਨਾਲ ਗੇਮ 'ਚ ਪਾਵਾਂ। ਤੇ ਉਹ ਰਵਿੰਦਰ ਖੰਨਾ ਜੀ ਨੇ ਮੇਰਾ ਸਾਥ ਦਿੱਤਾ। ਬਾਕੀ ਅੱਗੇ ਅਮਨ ਸ਼ਾਸਤਰੀ ਜੀ ਮਿਲ ਗਏ, ਰਵੀ ਜੀ ਮਿਲ ਗਏ ਤੇ ਸਤੀਸ਼ ਭਾਈ ਜੀ ਮਿਲ ਗਏ। ਇਹਨਾਂ ਦੀ ਮਦਦ ਨਾਲ ਬੱਚਾ ਅੱਗੇ ਵਧੀਆ ਖੇਲਿਆ, ਆਪਣੀ ਮਿਹਨਤ ਕੀਤੀ ਹੈ। ਬਾਕੀ ਆਪਾਂ ਜਿੰਨਾ ਸਹਿਯੋਗ ਦੇਣਾ ਸੀ ਦਿੰਦੇ ਪਏ ਹਾਂ। ਬਾਕੀ ਬੱਚੇ ਦੀ ਬੜੀ ਮਿਹਨਤ ਆ, ਉਹ ਕਰਨ ਦਿਆ, ਸਵੇਰੇ ਉੱਠਦਾ ਵਾ।
ਖਰਚੇ ਕਿੱਦਾਂ ਮੈਨੇਜ ਕਰਦੇ ਹੋ? ਕਿੱਟ ਲੈਣੀ ਪੈਂਦੀ, ਹੋਰ ਬਹੁਤ ਖਰਚਾ ਹੁੰਦਾ ਗੇਮ 'ਚ, ਡਾਈਟ ਹੁੰਦੀ ਹੈ।
ਬਾਕੀ ਦੇਖੋ ਜੀ, ਖੰਨਾ ਜੀ ਨੇ ਬੜਾ ਸਾਥ ਦਿੱਤਾ। ਕਿੱਟਾਂ ਰਵੀ ਜੀ ਨੇ ਕੁਛ ਲੈ ਦਿੱਤੀਆਂ, ਕੁਛ ਖੰਨਾ ਜੀ ਨੇ ਲੈ ਦਿੱਤੀ ਤੇ ਫੀਸ ਮੇਰੀ ਸ਼ਾਸਤਰੀ ਜੀ ਨੇ ਮੰਗੀ ਨਹੀਂ ਕਦੇ। ਘਰ ਦੇ ਹਾਲਾਤ ਕਰਕੇ ਉਹਨਾਂ ਨੇ ਆਖਿਆ ਕਿ ਨਹੀਂ, ਬੱਚਾ ਵਧੀਆ ਖੇਲਣ ਦਿਆ, ਇਹਨਾਂ ਕੋਲ ਫੀਸ ਨਹੀਂ ਲੈਣੀ। ਉਹਨਾਂ ਮੇਰੇ ਕੋਲ ਫੀਸ ਨਹੀਂ ਲਈ ਤੇ ਬੱਚਾ ਵਧੀਆ ਖੇਲਿਆ ਤੇ ਪਿਆਰ ਕਰਦੇ ਆ। ਹੁਣ ਨੈਸ਼ਨਲ, ਤਿੰਨ ਵਾਰੀ ਨੈਸ਼ਨਲ ਖੇਲ ਆਇਆ। ਠੀਕ ਹੈ।
ਰੂਟੀਨ ਕੀ ਹੈ ਇਹਦੀ?
ਰੂਟੀਨ ਸਵੇਰੇ ਉੱਠਦਾ ਜੀ, ਸਵੇਰੇ ਕਾਲਜ ਜਾਂਦਾ, ਰਵੀ ਜੀ ਸੱਦਦੇ ਆ ਸਵੇਰੇ, ਕਾਲਜ ਜਾਂਦੇ ਆ, ਉੱਥੇ ਉਹ ਮਿਹਨਤ ਕਰਾਉਂਦੇ ਆ। ਉੱਥੋਂ ਆਉਣ ਤੋਂ ਬਾਅਦ ਇਹ ਸਕੂਲੇ ਜਾਂਦੇ ਆ, ਸਕੂਲੋਂ ਬਾਅਦ ਆਉਣ ਤੋਂ ਬਾਅਦ 3, 3:30 ਵਜੇ ਫੇਰ ਰਵੀ ਜੀ ਉੱਥੇ ਸੱਦ ਲੈਂਦੇ ਸੈਂਟਰ ਤੇ ਸ਼ਾਮੀ 7-8 ਵਜੇ ਵਾਪਸ ਆਉਂਦੇ ਆ। ਬਾਕੀ ਇਹਨਾਂ ਭਰਾਵਾਂ ਦੀ ਮਿਹਨਤ ਨਾਲ।
ਕਿੰਨੇ ਬੱਚੇ ਤੁਹਾਡੇ ਔਰ ਕੀ ਕੀ ਕਰਦੇ ਆ?
ਮੇਰੇ ਦੋ ਬੇਟੇ ਜੀ, ਇੱਕ ਵੱਡਾ ਬੇਟਾ ਉਹ ITI ਕਰ ਰਿਹਾ, ਨਾਲੇ ਕਿਸੇ ਦੁਕਾਨ ਤੇ ਕੰਮ ਸਿੱਖ ਰਿਹਾ।
ਉਹਨੂੰ ਗੇਮ 'ਚ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕੀਤੀ ਭਾਜੀ, ਉਹਦਾ ਸ਼ੌਂਕ ਨਹੀਂ, ਇਹਦਾ ਸ਼ੌਂਕ ਹੀ, ਕਹਿੰਦਾ, ਇਹਦੇ ਨਾਲ ਮੈਂ ਗੱਲ ਕਰਦਾ ਰਿਹਾ ਤੇ ਇਹ ਕਹਿੰਦਾ ਵੀ ਪਾਪਾ ਕੋਈ ਨਹੀਂ, ਮੈਂ ਸ਼ੌਂਕ ਤੇਰਾ ਪੂਰਾ ਕਰਾਂਗਾ।
ਕਿੰਨੀ ਕੁ ਮਿਹਨਤ ਕਰਦਾ ਹੈ?
ਦੇਖੋ ਜੀ, ਇਹ ਤੋਂ ਵੱਧ ਮਿਹਨਤ ਕੀ ਹੁੰਦੀ ਹੈ, ਜਿਹੜਾ ਬੱਚਾ 4-4 ਦਿਨ ਰੋਟੀ ਨਾ ਖਾਏ, ਭੁੱਖਾ ਰਹੇ, ਵੇਟ ਉਹਦਾ ਵੱਧ ਕਿਸੇ ਵੇਲੇ ਆ ਜਾਣਾ ਤੇ ਨੈਸ਼ਨਲ ਖੇਲਣ ਜਾਣਾ ਤੇ ਵੇਟ ਵੱਧ ਆ ਜਾਣਾ ਤੇ ਨੈਸ਼ਨਲ ਵਿੱਚ ਤੇ ਵੇਟ ਪੂਰਾ ਹੀ ਲੈਂਦੇ ਆ ਤੇ ਫੇਰ ਹੀ ਅੱਗੇ ਖਿਲਾਉਂਦੇ ਆ। ਇਸ ਕਰਕੇ ਮਾਸਾ ਵੀ ਵੇਟ ਵੱਧ ਆ ਜਾਣਾ, ਕਿਲੋ, ਅੱਧਾ ਕਿਲੋ, ਇਹਨੇ 3-3 ਕਿਲੋ ਵੇਟ ਵੀ ਘਟਾਇਆ, 4-4 ਕਿਲੋ ਵੇਟ ਵੀ ਘਟਾਇਆ, ਭੁੱਖੇ ਰਹਿ ਕੇ ਮਿਹਨਤ ਕੀਤੀ ਬੱਚੇ ਨੇ, ਤੇ ਚਲੋ ਉਹਦਾ ਇਹਨੂੰ ਫਲ ਮਿਲਿਆ।
ਕਿੱਥੇ ਦੇਖਣਾ ਚਾਹੁੰਦੇ ਹੋ?
ਦੇਖੋ ਜੀ, ਆਪਾਂ ਤਾਂ ਇਹਨੂੰ ਬੜਾ ਥਾਂ ਦੇਖਣਾ ਚਾਹੁੰਦੇ ਹਾਂ। ਹਰ ਮਾਂ ਪਿਓ ਦਾ ਇੱਛਾ ਹੁੰਦਾ ਜੀ, ਇੱਛਾ ਵਾ ਕਿ ਸਾਡਾ ਬੱਚਾ ਤਾਂਹ ਤੋਂ ਤਾਂਹ ਜਾਏ ਤੇ ਵਧੀਆ ਖੇਲੇ, ਇੱਕ ਸੇਵਾ ਕਰੇ ਦੇਸ਼ ਦੀ। ਇਹ ਕਹਿੰਦਾ ਮੈਂ ਪੁਲਿਸ 'ਚ ਭਰਤੀ ਹੋਣਾ ਚਾਹੁੰਦਾ, ਪੁਲਿਸ 'ਚ ਭਰਤੀ ਹੋਏ, ਵਧੀਆ ਇਮਾਨਦਾਰ ਬਣੇ ਕਪਿਲ ਭਾਜੀ ਵਰਗੇ, ਰਾਜਕੁਮਾਰ ਭਾਜੀ ਵਰਗੇ ਵੱਲ ਵੇਖ ਕੇ ਸਾਨੂੰ ਵੀ ਸ਼ੌਂਕ ਇੱਕ, ਸਾਡਾ ਵੀ ਦਿਲ ਕਰਦਾ ਕਿ ਸਾਡਾ ਵੀ ਇੱਕ ਬੱਚਾ ਕਪਿਲ ਭਾਜੀ ਵਰਗਾ ਜਾਂ ਰਾਜਕੁਮਾਰ ਹੁਣ ਭਾਜੀ ਵਰਗੇ ਬਣਨ ਤੇ ਇਹ ਵੀ ਦੇਸ਼ ਦੀ ਸੇਵਾ ਕਰਨ।
ਸ਼ਿਵਮ ਸ਼ਰਮਾ, ਮੈਂ 8th class 'ਚ ਪੜ੍ਹਦਾ ਅਤੇ ਮੈਂ ਜੂਡੋ ਕਰਦਾ ਅਤੇ ਮੈਨੂੰ 2022 'ਚ ਮੈਂ ਗੇਮ, 2023 'ਚ ਮੈਂ ਗੇਮ ਸ਼ੁਰੂ ਕੀਤੀ ਸੀ ਅਤੇ ਮੈਂ ਨੈਸ਼ਨਲ ਅਤੇ ਨੈਸ਼ਨਲ ਖੇਲ ਆਇਆ, ਗੁਜਰਾਤ, ਹੈਦਰਾਬਾਦ ਅਤੇ ਯੂਪੀ। ਅਤੇ ਹੁਣ ਮੈਂ ਫਿਰ ਉੱਥੇ ਲੁਧਿਆਣੇ ਜਾਣਾ ਨੈਸ਼ਨਲ ਖੇਲਣ ਅਤੇ ਮੈਂ ਓਲੰਪਿਕ ਤੱਕ ਖੇਲਣਾ ਚਾਹੁੰਦਾ।
ਕਿੰਨੇ ਗੋਲਡ ਜਿੱਤੇ ਆ ਤੇ ਅੱਗੇ ਕੀ ਬਣਨਾ ਚਾਹੁੰਦੇ ਹੋ?
ਮੈਂ ਪੁਲਿਸ ਬਣਨਾ ਚਾਹੁੰਦਾ ਅੱਗੇ।
ਕਿੰਨੇ ਗੋਲਡ ਮੈਡਲ ਜਿੱਤੇ ਆ?
ਤਿੰਨ ਗੋਲਡ ਮੈਡਲ ਜਿੱਤੇ। ਹਾਲੇ ਉਹ ਲੁਧਿਆਣੇ ਖੇਲਣ ਜਾਣਾ ਨੈਸ਼ਨਲ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਮਿਹਨਤ ਬਹੁਤ ਕਰਨੀ ਪੈਂਦੀ।
ਰਵਿੰਦਰ ਖੰਨਾ ਜੀ। ਮੈਂ ਜੀ, ਮੇਰਾ ਨਾ ਪਰਿਵਾਰ ਨਾਲ ਬੜਾ ਸੰਬੰਧ 10-15 ਸਾਲ ਤੋਂ। ਮੈਂ ਇਹਦੇ ਫਾਦਰ ਨਾਲ ਗੱਲ ਕੀਤੀ, ਮੈਂ ਜੂਡੋ 'ਚ ਇਹਨੂੰ ਪਾਉਣਾ ਹੈ। ਕਹਿੰਦਾ, ਖੰਨਾ ਜੀ, ਜਿੱਦਾਂ ਤੂੰ ਕਰਨਾ ਤੂੰ ਕਰ, ਤੇਰੇ ਮੁੰਡਾ ਹੈ। ਮੈਂ ਉਹਨੂੰ ਪੁੱਛਿਆ, ਮੈਂ ਜਾਣਾ? ਕਹਿੰਦਾ, ਨਹੀਂ, ਮੈਂ ਨਹੀਂ ਜਾਣਾ, ਮੈਂ ਤੈਨੂੰ ਖੰਨੇ ਖੜਨਾ ਇਹਨੂੰ। ਮੈਂ ਫਿਰ ਗੱਲ ਕੀਤੀ ਉੱਥੇ ਤੇ ਆਪਣੇ ਕੋਚ ਸਾਹਿਬ ਨੂੰ, ਵੱਡੇ ਕੋਚ ਸਾਹਿਬ ਨਾਲ, ਰਵੀ ਜੀ ਨਾਲ, ਭਾਈ ਸਤੀਸ਼ ਨਾਲ ਕੀਤੀ। ਕਹਿੰਦਾ, ਤੂੰ ਲਿਆ, ਕੋਈ ਗੱਲ ਨਹੀਂ। ਇਹਨੂੰ ਫਿਰ ਮੈਂ ਉੱਥੇ ਸੈਂਟਰ ਲੈ ਗਿਆ, ਮੈਨੂੰ ਉਹਨਾਂ ਮਿਹਨਤ ਮੁਹਨਤ ਕਰਾਈ, ਇਹਨੇ ਮਿਹਨਤ ਕੀਤੀ ਤੇ ਇਹ ਮਿਹਨਤ ਦਾ ਇਹ ਇਹਨੂੰ ਫਲ ਮਿਲਿਆ।
ਕੀ ਕਰਦੇ, ਪਰਿਵਾਰ ਕਿੱਦਾਂ ਦਾ ਹੈ?
ਪਰਿਵਾਰ ਜੀ ਤੁਹਾਡੇ ਸਾਹਮਣੇ ਵੇਖ ਲਓ, ਘਰ ਬਾਰ ਤੁਹਾਡੇ ਸਾਹਮਣੇ ਹੀ ਹੈ। ਸਬਜ਼ੀ ਦਾ ਕੰਮ ਕਰਦੇ ਜੀ ਤੇ ਸਬਜ਼ੀ ਤੇ ਮੰਡੀ ਵੀ ਮੈਂ ਹੀ ਕਹਿ ਕੇ ਸੈੱਟ ਮੈਂ ਕਰਵਾਇਆ ਹੈ।
ਕਿੱਦਾਂ ਦਾ ਫਿਊਚਰ ਦੇਖਦੇ ਹੋ ਬੱਚੇ ਦਾ?
ਮੈਂ ਫਿਰ ਤੋਂ ਇਹ ਵੇਖਣਾ ਗਾ, ਮੈਂ ਜਿੰਨਾ ਤੱਕ ਮੈਂ ਹੈਗਾ, ਮੈਂ ਇਹਨੂੰ ਓਲੰਪਿਕ ਤੱਕ ਜਾਏ ਬਸ।
ਹੁਣ ਤੱਕ ਕੀ ਕੀ ਪ੍ਰਾਪਤੀਆਂ ਇਹਦੀਆਂ?
ਇਹਦੀ ਜੀ ਹੁਣ ਤਿੰਨ ਗੋਲਡ ਮੈਡਲ ਆਏ ਆ, ਹੁਣ ਇਹ ਸਕੂਲ ਨੈਸ਼ਨਲ ਤੇ ਜਾ ਰਿਹਾ ਹੈ। ਤੇ ਮੈਨੂੰ ਉਮੀਦ ਆ ਸਕੂਲ ਨੈਸ਼ਨਲ ਨੂੰ ਗੋਲਡ ਆਏਗਾ।